ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪੰਜਾਬੀ ਦੇ ਨਾਮਵਰ ਲੇਖਕ ਸਰਪੰਚ ਬਲਬੀਰ ਸਿੰਘ ਮੰਡੇਰ, ਜਿਨ੍ਹਾਂ ਦੇ ਸਾਹਿਤ ਨੂੰ ਮੈਂ ਬੜੀ ਸ਼ਿੱਦਤ ਦੇ ਨਾਲ ਪੜ੍ਹਿਆ ਹੈ, ਜਿਨ੍ਹਾਂ ਦੇ ਲਿਖੇ ਇੱਕ ਇੱਕ ਲਫ਼ਜ਼ ਦੇ ਬਾਰੇ ਸਾਡੀ ਗੱਲਬਾਤ ਹੁੰਦੀ ਰਹੀ ਹੈ, ਔਰ ਖਾਸ ਕਰਕੇ ਭਾਈ ਜੈਤਾ ਜੀ ਦਾ ਉਹਨਾਂ ਨੇ ਜੋ ਇਤਿਹਾਸ, ਉਸ ਇਤਿਹਾਸ ਨੂੰ ਜਿਸ ਦਾ ਜ਼ਿਕਰ ਆਉਂਦੇ ਸਾਰੀ, ਮਤਲਬ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੱਲ ਹੁੰਦੀ ਹੈ ਔਰ ਭਾਈ ਜੈਤਾ ਜੀ ਦੀ ਗੱਲ ਹੁੰਦੀ ਹੈ। ਕਿਸ ਤਰ੍ਹਾਂ ਉਸ ਤਰ੍ਹਾਂ ਉਸ ਸਮੇਂ ਹਾਲਾਤ ਸੀ, ਇਹ ਜਦੋਂ ਪੂਰੇ ਦਾ ਪੂਰਾ ਇਤਿਹਾਸ ਸਰਪੰਚ ਬਲਬੀਰ ਸਿੰਘ ਮੰਡੇਰ ਜੀ ਨੇ ਕਲਮਬੰਦ ਕੀਤਾ ਤੇ ਬਹੁਤ ਅੱਛਾ ਲੱਗਾ। ਉਸ ਨੂੰ ਪੜ੍ਹਿਆ, ਅਲੱਗ-ਅਲੱਗ ਸੰਸਥਾਵਾਂ ਨੇ ਉਸ ਨੂੰ ਬੜਾ ਬੜਾ ਸਤਿਕਾਰ ਦਿੱਤਾ ਹੈ ਔਰ ਬੜੀ ਇੱਜ਼ਤ ਦਿੱਤੀ ਔਰ ਇਸ ਨੂੰ ਰਿਲੀਜ਼ ਵੀ ਕੀਤਾ ਗਿਆ। ਲੇਕਿਨ ਉਹਨਾਂ ਦੇ ਨਾਲ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਤੇ ਉਹਨਾਂ ਦੇ ਗੀਤਾਂ ਦੀ ਗੱਲਬਾਤ ਹੁੰਦੀ ਹੈ, ਪੰਜਾਬੀ ਸਾਹਿਤ ਦੀ ਗੱਲਬਾਤ ਹੁੰਦੀ ਹੈ। ਲੇਕਿਨ ਅੱਜ ਇਸ ਐਪੀਸੋਡ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਇੱਕ ਜੇਲ੍ਹ ਦੇ ਵਿੱਚ ਮੁਲਾਕਾਤ ਹੁੰਦੀ ਹੈ, ਉਸ ਵੀਰ ਦੇ ਨਾਲ ਮੁਲਾਕਾਤ ਹੁੰਦੀ ਹੈ ਜਿਹੜਾ ਕਿ ਉੱਥੇ ਸਫਾਈ ਦਾ ਕੰਮ ਕਰਦਾ ਸੀ। ਉਹ ਉਸ ਵੀਰ ਦੇ ਨਾਲ ਵਾਰਤਾਲਾਪ ਹੁੰਦੇ ਨੇ ਜਿਹੜਾ ਕਿ ਪੂਰੇ ਬੈਰਕਾਂ ਨੂੰ ਵੇਖਦਾ ਸੀ। ਕਿਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਉਸ ਸਫਾਈ ਜਿਹੜਾ ਕਰ ਰਿਹਾ ਹੁੰਦਾ ਵੀਰ, ਉਸ ਦੇ ਨਾਲ ਕੀ ਗੁਫ਼ਤਗੂ ਹੁੰਦੀ ਹੈ, ਅੱਜ ਦੇ ਇਸ ਐਪੀਸੋਡ ਦੇ ਵਿੱਚ ਤੁਹਾਨੂੰ ਜ਼ਰੂਰ ਸੁਣਨੇ ਨੂੰ ਮਿਲੇਗਾ। ਸੋ ਦੋਸਤੋ, ਆਪਾਂ ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਕੀਤੀ ਹੋਈ ਗੱਲਬਾਤ ਸੁਣਦੇ ਹਾਂ ਔਰ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਉਹਨਾਂ ਦੀ ਪਤਨੀ ਨੇ ਆਪਣੇ ਪਤੀ ਦੇ ਇਸ ਸਫ਼ਰ ਦੇ ਵਿੱਚ ਕਿੰਨਾ ਕੁ ਸਾਥ ਦਿੱਤਾ ਹੈ ਔਰ ਉਹਨਾਂ ਵੱਲੋਂ ਉਹਨਾਂ ਨੂੰ ਕਿੰਨਾ ਕੁ ਸਾਥ ਮਿਲਿਆ, ਇਹ ਵੀ ਤੁਹਾਨੂੰ ਇਸ ਐਪੀਸੋਡ ਦੇ ਵਿੱਚ ਸੁਣਨੇ ਨੂੰ ਮਿਲੇਗਾ। ਆਓ ਮਾਰਦੇ ਹਾਂ ਇਸ ਪੂਰੇ ਐਪੀਸੋਡ ਤੇ ਇੱਕ ਨਜ਼ਰ।
ਮੈਂ ਬਲਵੀਰ ਸਿੰਘ ਮੰਡੇਰ, ਪਿੰਡ ਮੰਡੇਰ ਖੁਰਦ, ਤਹਿਸੀਲ ਜ਼ਿਲ੍ਹਾ ਸੰਗਰੂਰ। ਅੱਜ POSU-NAMA ਚੈਨਲ ਦੇ ਸੋਮ ਸਹੋਤਾ ਜੀ ਸਾਡੇ ਕੋਲ ਪਹੁੰਚੇ ਨੇ ਤੇ ਗੱਲਬਾਤ ਕਰਦੇ ਹਾਂ।
ਮੰਡੇਰ ਸਾਹਿਬ, ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਹੋਤਾ ਸਾਹਿਬ।
ਮੰਡੇਰ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਤੁਹਾਡੇ ਨਾਲ ਮੁਲਾਕਾਤ ਹੋ ਰਹੀ ਹੈ। ਅੱਜ ਜੇ ਆਪਾਂ ਤੁਹਾਡੇ ਨਾਲ ਹੋਈ ਮੁਲਾਕਾਤ ਦਾ ਫਾਇਦਾ ਨਾ ਲਈਏ ਤਾਂ ਕਿਤੇ ਨਾ ਕਿਤੇ ਗੱਲ ਅਧੂਰੀ ਰਹੇਗੀ। ਸਾਹਿਤ ਦੇ ਖੇਤਰ ਵਿੱਚ ਤੁਹਾਡਾ ਇੱਕ ਨਾਮ ਹੈ, ਬਹੁਤ ਸਾਰੇ ਕਲਾਕਾਰਾਂ ਨੇ ਤੁਹਾਡੇ ਲਿਖੇ ਗੀਤ ਗਾਏ ਵੀ ਨੇ, ਬੜੇ ਤੁਸੀਂ ਨਾਵਲ ਵੀ ਕਾਫੀ ਜ਼ਿਆਦਾ ਤੁਹਾਡੇ ਜਿਹੜੇ ਚਰਚਿਤ ਨੇ, ਔਰ ਖਾਸ ਕਰਕੇ ਜਿਹੜੀਆਂ ਸਵੈ ਜੀਵਨੀਆਂ ਨੇ, ਇਹਨਾਂ ਤੋਂ ਇਲਾਵਾ ਭਾਈ ਜੈਤਾ ਜੀ ਦਾ ਤੁਸੀਂ ਪੂਰਾ ਉਪਨਿਆਸ ਜਿਹੜਾ ਲਿਖਿਆ ਹੈ, ਇਹ ਲਿਖਣ ਦੀ ਪ੍ਰੇਰਣਾ ਤੁਹਾਨੂੰ ਕਦੋਂ ਤੋਂ ਲੱਗੀ ਔਰ ਕਿਸ ਨੂੰ ਵੇਖ-ਵੇਖ ਕੇ ਲੱਗੀ ਸਰ?
ਇਹ ਪਹਿਲਾਂ ਪੜ੍ਹਨ ਵੇਲੇ ਜੀ ਗੀਤਾਂ ਨੂੰ ਲਿਖਣਾ ਸ਼ੁਰੂ ਕੀਤਾ, ਨਿੱਕੇ ਮੋਟੇ ਗੀਤ ਲਿਖਣੇ, ਹੌਲੀ ਹੌਲੀ ਮੇਰਾ ਮਿਲਣਾ ਹਰੀ ਸਿੰਘ ਜੀ ਮਾਨ ਧਨੌਲੇ ਵਾਲੇ ਸ਼੍ਰੋਮਣੀ ਕਵੀਸ਼ਰ ਹੋਏ ਨੇ, ਉਹਨਾਂ ਨਾਲ ਹੋਇਆ। ਮੈਂ ਉਹਨਾਂ ਨੂੰ ਗੁਰੂ ਧਾਰਨਾ ਕੀਤੀ, ਪੱਗ ਦਿੱਤੀ ਅਤੇ ਉਹਨਾਂ ਤੋਂ ਫਿਰ ਕਵਿਤਾ ਕਵੀਸ਼ਰੀ ਲਿਖਣੀ ਸਿੱਖੀ ਜੀ।
ਔਰ ਯਾਦ ਹੈ ਕਿ ਪਹਿਲੀ ਕਵੀਸ਼ਰੀ ਜਿਹੜੀ ਹੈ ਉਹ ਕਿਸ ਵਿਸ਼ੇ ਤੇ ਲਿਖੀ ਸੀ ਔਰ ਕਿਹਨਾਂ ਦੇ ਨਾਲ ਉਸ ਕਵੀਸ਼ਰੀ ਨੂੰ ਤੁਸੀਂ ਗਾਇਆ ਸੀ?
ਹਰੀ ਸਿੰਘ ਜੀ ਮਾਨ ਜੀ ਦੇ ਕਹਿਣ ਤੇ ਹੀ ਉਹਨਾਂ ਨੇ ਮੈਨੂੰ ਕਿੱਸਾ ਦਿੱਤਾ ਰੂਪ ਚੰਦ ਇੰਦੋਵਤੀ ਦਾ।
ਜੀ।
ਉਹਨਾਂ ਦੀ ਮੈਂ ਉਹਨਾਂ ਨੂੰ ਛੰਦਾਬੰਦੀ ਦੇ ਵਿੱਚ ਢਾਲਿਆ, ਕਵੀਸ਼ਰੀ ਬਣਾਈ ਤੇ ਉਹਨਾਂ ਦੇ ਨਾਲ ਹੀ ਉਹਨਾਂ ਨੂੰ ਗਾਇਆ ਫਿਰ ਹਰੀ ਸਿੰਘ ਮਾਨ ਦੇ ਜਥੇ 'ਚ ਪਿਰਥੀ ਸਿੰਘ ਹਰੀਗੜ੍ਹ, ਨਛੱਤਰ ਸਿੰਘ ਹਰੀਗੜ੍ਹ ਅਤੇ ਜੋਗਿੰਦਰ ਸਿੰਘ ਧਨੌਲਾ ਹੁੰਦੇ ਸੀਗੇ ਨਾਲ ਸਾਥੀ।
ਜੀ।
ਅਸੀਂ ਕਈ ਸਾਲਾਂ ਤੱਕ ਗਾਇਆ ਉਹਨਾਂ ਨਾਲ।
ਭਾਜੀ, ਜੇ ਕਵੀਸ਼ਰੀ ਦੀ ਗੱਲ ਕਰੀਏ ਤਾਂ ਇੱਕ ਸਮਾਂ ਸੀ ਜਦੋਂ ਮਤਲਬ ਕਵੀਸ਼ਰੀ ਜਦੋਂ ਗਾਈ ਜਾਂਦੀ ਸੀ ਤਾਂ ਮੁਰਦਿਆਂ ਵਿੱਚ ਵੀ ਜਾਨ ਪੈ ਜਾਂਦੀ ਸੀ ਸਰ, ਕਿਉਂਕਿ ਇੰਨੇ ਜੋਸ਼ ਦੇ ਨਾਲ, ਇੰਨੇ ਪਿਆਰ ਦੇ ਨਾਲ। ਪਰ ਕੀ ਲੱਗ ਰਿਹਾ ਕਿ ਉਹ ਯੁੱਗ ਹੁਣ ਕਿਤੇ ਨਾ ਕਿਤੇ ਉਸ ਯੁੱਗ ਵੱਲ ਜਾਂ ਉਸ ਕਵੀਸ਼ਰੀ ਵੱਲ ਅੱਜ ਦੀ ਪੀੜ੍ਹੀ ਘੱਟ ਘਟ ਗਈ ਹੈ, ਕਾਰਨ ਕੀ ਨੇ?
ਉਦੋਂ ਜਿਹੜਾ ਸਮਾਂ ਸੀ ਜੀ, ਉਦੋਂ ਮਨੋਰੰਜਨ ਦਾ ਸਾਧਨ ਹੋਰ ਕੋਈ ਨਹੀਂ ਸੀ ਮੋਬਾਇਲ ਨਹੀਂ ਸੀ, ਟੀਵੀ ਨਹੀਂ ਸੀ, ਟੀਵੀ ਵੀ ਬਾਅਦ ਦੇ ਵਿੱਚ ਆਏ ਨੇ ਤੇ ਹੁਣ ਕਮਰਾ ਮਨੋਰੰਜਨ ਸ਼ੁਰੂ ਹੋ ਗਏ ਉਦੋਂ ਖੁੱਲੇ ਅਖਾੜੇ ਲੱਗਦੇ ਪਿੰਡਾਂ ਦੇ ਵਿੱਚ, ਮੇਲਿਆਂ ਤੇ, ਛਿੰਝਾਂ ਤੇ ਕਵੀਸ਼ਰਾਂ ਨੂੰ ਡੇਰਿਆਂ ਤੇ ਬੁਲਾਇਆ ਜਾਂਦਾ ਤੇ ਖੁੱਲੇ ਅਖਾੜੇ ਲੱਗਦੇ ਤੇ ਉਦੋਂ ਉਹ ਹਿੱਕ ਦੇ ਜ਼ੋਰ ਨਾਲ ਗਾਈ ਜਾਣ ਵਾਲੀ ਇਹ ਵਿਧਾ ਸੀ ਕਵੀਸ਼ਰੀ, ਬਹੁਤ ਪ੍ਰਚਲਿਤ ਸੀ, ਲੋਕ ਬਹੁਤ ਪਿਆਰ ਨਾਲ ਸੁਣਦੇ।
ਜੀ। ਹੂੰ ਜੀ। ਹਾਂ ਹਾਂ। ਜੀ। ਜੀ।
ਇੱਕ ਪਿੰਡ ਅਖਾੜਾ ਲੱਗਣਾ ਤਾਂ ਉੱਥੋਂ ਦੂਸਰੇ ਪਿੰਡ ਵਾਲਿਆਂ ਨੇ ਕਹਿਣਾ ਵੀ ਕੱਲ ਨੂੰ ਸਾਡੇ ਪਿੰਡ ਚੱਲੋ, ਪਰਸੋਂ ਨੂੰ ਸਾਡੇ ਪਿੰਡ ਚੱਲੋ।
ਹਾਂ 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 ਹਾਂ।
ਬਿਨਾਂ ਵਿਆਹਾਂ ਸ਼ਾਦੀਆਂ ਤੋਂ ਵੀ ਅਖਾੜੇ ਸੁਣਦੇ ਹੁੰਦੇ ਕਵੀਸ਼ਰੀ ਦੇ ਲੋਕ।
ਅੱਛਾ ਮੰਡੇਰ ਸਾਹਿਬ, ਇੱਕ ਗੱਲ ਹੋਰ ਹੈ ਕਿ ਪੰਜਾਬੀ ਸਾਹਿਤਕਾਰ ਜਿੰਨੇ ਵੀ ਨੇ ਉਹ ਸਾਹਿਤ ਸਭਾਵਾਂ ਦੇ ਵਿੱਚ ਜਾਂਦੇ ਨੇ ਔਰ ਆਪਣਾ ਆਪਣਾ ਲਿਖਿਆ ਹੋਇਆ ਸਾਹਿਤ ਵੀ ਸੁਣਾਉਂਦੇ ਨੇ। ਇਹ ਲਿਖੇ ਹੋਏ ਸਾਹਿਤ ਨੂੰ ਜਦੋਂ ਉਹ ਕਿਤਾਬ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਨੇ, ਤੁਹਾਡੇ ਮੁਤਾਬਕ ਉਹ ਲਿਖਤ ਨੂੰ ਕਿੰਨੇ ਕੁ ਲੋਕ ਪੜ੍ਹਦੇ ਨੇ ਪਿਆਰ ਤੇ ਸਤਿਕਾਰ ਦੇ ਨਾਲ?
ਜਿਹੜੇ ਸਾਹਿਤ ਦੇ ਨਾਲ ਜੁੜੇ ਹੋਏ ਨੇ ਉਹ ਤਾਂ ਪੜ੍ਹਦੇ ਨੇ ਜੀ, ਸਾਰੀਆਂ ਲਿਖਤਾਂ ਪੜ੍ਹਦੇ ਨੇ। ਜਿਹੜੇ ਵੀ ਕਿਤਾਬ ਛਪ ਗਈ ਕਿਸੇ ਦੀ, ਕਿਸੇ ਵੀ ਲੇਖਕ ਦੀ, ਜਿਹੜੇ ਪਿਆਰ ਕਰਦੇ ਨੇ ਸਾਹਿਤ ਨੂੰ, ਜੁੜੇ ਹੋਏ ਨੇ, ਸਭ ਪੜ੍ਹਦੇ ਨੇ ਜੀ।
ਜੀ। ਜੀ।
ਨਵੇਂ ਬੱਚਿਆਂ ਚੋਂ ਵੀ ਬਹੁਤ, ਸਾਡੇ ਪਿੰਡ ਹੀ ਸੱਤ ਅੱਠ ਬੱਚੇ, ਦਸ ਬੱਚੇ ਹੋਣਗੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਉਹ ਹਰੇਕ ਕਿਤਾਬ ਸਾਡੀ ਪੜ੍ਹਦੇ ਨੇ।
ਜੀ ਜੀ ਜੀ।
ਹਾਂਜੀ।
ਤੁਸੀਂ ਇੱਕ ਗੱਲ ਮੈਨੂੰ ਜ਼ਰੂਰ ਦੱਸੋ ਕਿ ਜਦੋਂ ਤੁਸੀਂ ਲਿਖਦੇ ਹੋ ਤਾਂ ਲਿਖੇ ਹੋਏ ਗੀਤਾਂ ਨੂੰ ਕਿੰਨਿਆਂ ਕੁ ਕਲਾਕਾਰਾਂ ਨੇ ਤੁਹਾਡਿਆਂ ਨੇ ਆਪਣੀ ਆਵਾਜ਼ ਦੇ ਵਿੱਚ ਤੁਹਾਡੇ ਸ਼ਬਦਾਂ ਨੂੰ ਪਰੋਇਆ ਹੈ ਸਰ, ਔਰ ਉਹ ਕਿਹੜੇ ਕਲਾਕਾਰ ਨੇ ਸਰ?
ਪਹਿਲਾ ਗੀਤ ਮੇਰਾ ਗੁਰਮੇਲ ਸਿੱਧੂ ਜੀ ਹੋਏ ਨੇ ਕੋਟ ਦੁੰਨੇ ਤੋਂ ਉਹਨਾਂ ਨਾਲ ਕੁੜੀ ਗਾਉਂਦੀ ਹੁੰਦੀ ਸਿਮਰਨ ਦੁਗਾਣਾ ਸੀਗਾ ਉਹ ਉਹਨਾਂ ਨੇ ਰਿਕਾਰਡ ਕਰਾਇਆ ਦੋ ਹਜ਼ਾਰ ਪੰਜ ਦੇ ਵਿੱਚ ਤੇ ਉਸ ਤੋਂ ਬਾਅਦ ਦੋ ਹਜ਼ਾਰ ਛੇ ਦੇ ਵਿੱਚ ਸੁਖਚੈਨ ਭੱਠਲ ਅਤੇ ਇੱਕ ਉਹਨਾਂ ਨਾਲ ਕੁੜੀ ਗਾਉਂਦੀ ਸੀਗੀ ਅਨੀਤਾ, ਸ਼ਾਇਦ ਅਨੀਤਾ ਸੀ ਉਹਦਾ ਨਾਮ, ਦੋ ਹਜ਼ਾਰ ਛੇ ਦੇ ਵਿੱਚ ਉਹਨਾਂ ਨੇ ਸੱਤ ਅੱਠ ਗਾਣੇ ਮੇਰੇ ਇੱਕ ਕੈਸਟ ਹੀ ਕਰਾਈ ਸੀ, ਰਿਕਾਰਡ ਕਰਾਏ।
ਜੀ। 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 ਹੂੰ ਜੀ ਹੂੰ ਜੀ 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 ਜੀ
ਹਾਂਜੀ ਹਾਂ। ਹੁਣ ਪਿਛਲੇ ਸਾਲ ਯੂਕੇ ਦੇ ਵਿੱਚ ਜੀ ਬਚਨ, ਗੁਰਬਚਨ ਸਿੰਘ ਹੈ, ਜੀ ਬਚਨ ਨਾਮ ਨਾਲ ਸੱਦਿਆ ਜਾਂਦਾ ਉਹਨੂੰ, ਉਹਨੇ ਭਾਈ ਜੈਤਾ ਜੀ ਦੇ ਮਹਾਕਾਵ ਦੇ ਵਿੱਚੋਂ ਮੁਖੜੇ ਤੇ ਨੂਰ ਚਮਕਾਰੇ ਮਾਰਦਾ ਪਹਿਲਾਂ ਉਹ ਉਹਨੇ ਗੀਤ ਗਾਇਆ।
ਜੀ। ਹਾਏ ਹਾਂ
ਇਸ ਦੀਵਾਲੀ ਤੇ ਜਿਹੜੀ ਆ ਹੁਣ ਦੋ ਹਜ਼ਾਰ ਪੱਚੀ ਦੀ ਦੀਵਾਲੀ ਲੰਘੀ ਹੈ, ਇਸ ਦੀਵਾਲੀ ਤੇ ਇੱਕ ਦੀਵਾਲੀ ਦਾ ਗੀਤ ਹੁਣ ਮੇਰਾ ਉਹਨੇ ਰਿਕਾਰਡ ਕੀਤਾ ਹੈ, ਦੀਵਿਆਂ ਤੋਂ ਵੱਧ ਤੇਰੀ ਲੋ।
ਜੀ, ਅੱਛਾ, ਉਹ ਤੁਸੀਂ ਆਪ ਜਿਹੜਾ ਹੈ ਉਹ ਲਿਖਿਆ ਹੈ?
ਹਾਂਜੀ, ਮੇਰਾ ਲਿਖਿਆ ਹੋਇਆ।
ਕੀ ਬੋਲ ਕੀ ਨੇ ਦੀਵਿਆਂ ਤੋਂ ਵੱਧ ਤੇਰੀ ਲੋ? ਪੂਰੇ ਬੋਲ ਕੀ ਨੇ ਉਸਦੇ?
ਦੀਵੇ ਤੂੰ ਬਨੇਰਿਆਂ ਤੇ ਬਾਲਦੀ ਦੀਵਾਲੀ ਅੱਜ, ਮਿੱਠੀ ਮਿੱਠੀ ਵੰਡੇ ਖੁਸ਼ਬੂ ਨੀ ਮਜਾਜਣੇ, ਦੀਵਿਆਂ ਤੋਂ ਵੱਧ ਤੇਰੀ ਲੋ, ਦੀਵਿਆਂ ਤੋਂ ਵੱਧ ਤੇਰੀ ਲੋ, ਸਾਡੇ ਵਿਹੜੇ ਵਿੱਚ ਦੀਵਿਆਂ ਤੋਂ ਵੱਧ ਤੇਰੀ ਲੋ।
ਓ ਹੋ ਹੋ, ਅਰੇ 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 ਅਰੇ। ਅੱਛਾ ਭਾਜੀ, ਇੱਕ ਤੁਸੀਂ ਹੋਰ ਵੀ ਮਤਲਬ ਭਾਈ ਜੈਤਾ ਜੀ ਦੀ ਜਿਹੜੀ ਜੀਵਨੀ ਤੇ ਤੁਸੀਂ ਇੱਕ ਪੂਰਾ ਉਪਨਿਆਸ ਲਿਖਿਆ ਸੀਗਾ, ਕਿਸ ਤਰ੍ਹਾਂ ਦਾ ਉਹਦਾ ਰਿਸਪੌਂਸ ਰਿਹਾ ਔਰ ਕਿੱਥੋਂ ਕਿੱਥੋਂ ਤੱਕ ਉਹ ਰਿਲੀਜ਼ ਹੋ ਚੁੱਕਾ ਸਰ?
ਉਹ ਪਹਿਲੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਜੀ ਆਪਣੇ ਡਾਇਨਾਮਿਕ ਗਰੁੱਪ ਆਫ ਰੰਗਰੇਟਾ ਜਾਂ ਅੰਮ੍ਰਿਤਸਰ ਵਾਲਿਆਂ ਨੇ ਉਹਨਾਂ ਨੇ ਛਪਾਇਆ ਵੀ, ਛਪਾਉਣ ਛਪਾਉਣ ਦੇ ਵਿੱਚ ਵੀ ਮਦਦ ਕੀਤੀ ਤੇ ਵਧੀਆ ਪ੍ਰੋਗਰਾਮ ਕਰਕੇ ਉਹਨੂੰ ਉੱਥੇ ਰਿਲੀਜ਼ ਕੀਤਾ, ਜਨਤਕ ਕੀਤਾ ਜੀ ਅੰਮ੍ਰਿਤਸਰ ਦੇ ਵਿੱਚ।
ਜੀ ਜੀ ਹੂੰ
ਹੁਣ ਮਾਲਵਾ ਸਾਹਿਤ ਸਭਾ ਬਰਨਾਲਾ ਵਾਲਿਆਂ ਨੇ ਉਹਨੂੰ ਕਰਨਾ ਹੈ।
ਅੱਛਾ ਜੀ,
ਹਾਂਜੀ, ਅਗਲੇ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਕਰਨਗੇ।
ਨਵੇਂ ਪ੍ਰੋਜੈਕਟ ਕਿਹੜੇ ਕਿਹੜੇ ਨੇ ਭਾਜੀ ਤੁਹਾਡੇ?
ਨਵਾਂ ਹੁਣ ਦੁੱਲਾ ਭੱਟੀ ਦਾ ਮਹਾਕਾਵਿ ਚੱਲ ਰਿਹਾ ਜੀ, ਉਹਦਾ ਚਾਰ ਪੰਜ ਸੌ ਪੇਜ ਹੋ ਗਿਆ, ਹਜੇ ਉਹਦਾ ਐਂਡ ਬਣਾਉਣ ਵਾਲਾ, ਮੈਨੂੰ ਲੱਗਦਾ ਦੋ ਤਿੰਨ ਸੌ ਪੇਜ ਹੋਰ ਹੋ ਜੂ।
ਅੱਛਾ ਜੀ
ਵੱਡੇ ਮਹਾਕਾਵਿ ਉਹ ਸ਼ੁਰੂ ਕੀਤਾ ਹੋਇਆ, ਇਸ ਸਰਦੀਆਂ ਦੇ ਵਿੱਚ ਵਿੱਚ ਉਹਨੂੰ ਫਾਈਨਲ ਕਰ ਦੇਣਾ ਜੀ।
ਜੀ ਜੀ। ਤੁਹਾਡੀ ਲਿਖਣ ਦੀ ਸ਼ੈਲੀ ਕੀ ਹੈ ਭਾਜੀ ਤੁਹਾਡੀ, ਕਿਸ ਕਿਸ ਅੰਦਾਜ਼ ਵਿੱਚ ਤੁਸੀਂ ਲਿਖਦੇ ਹੋ? ਕਿਉਂਕਿ ਮੈਨੂੰ ਤਾਂ ਪਤਾ ਹੈ, ਕਿਉਂਕਿ ਮੈਂ ਕਾਫੀ ਲਿਖਤਾਂ ਤੁਹਾਡੀਆਂ ਪੜ੍ਹੀਆਂ ਨੇ।
ਮੈਂ
ਤੁਸੀਂ ਸਰੋਤਿਆਂ ਨੂੰ ਦੱਸੋ, ਕਿਉਂਕਿ ਦੇਸ਼ਾਂ ਵਿਦੇਸ਼ਾਂ ਵਿੱਚ ਇਸ ਸਮੇਂ ਤੁਹਾਨੂੰ ਦੇਖਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਸ਼ੈਲੀ ਦੇ ਵਿੱਚ ਤੁਸੀਂ ਮਹਾਕਾਵ ਲਿਖਦੇ ਹੋ ਸਰ?
ਮਹਾਕਾਵ ਦੇ ਵਿੱਚ ਮੈਂ ਆਮ ਪ੍ਰਚਲਿਤ ਛੰਦ, ਕੋਰੜਾ ਛੰਦ, ਬਿਕਟਾ ਛੰਦ, ਮਨੋਹਰ ਛੰਦ, ਦਵਈਆ ਛੰਦ, ਕਲੀ, ਡੂਢਾ ਛੰਦ, ਕਵਿੱਤ, ਸ਼ੇਰ, ਟੱਪੇ, ਇਹ ਸਾਰਾ ਕੁਝ ਵਰਤਦਾ ਜੀ। ਇਹਨਾਂ ਵਿਧਾਵਾਂ ਦੇ ਵਿੱਚ ਜਿਹੜੇ ਆਮ ਗਾਏ ਜਾ ਸਕਣ ਵਾਲੇ ਛੰਦ ਨੇ, ਗਾਏ ਜਾਂਦੇ ਨੇ, ਉਹਨਾਂ ਛੰਦਾਂ ਦੇ ਵਿੱਚ ਰਚਨਾ ਕਰਦਾ ਸਾਰੀ।
ਜੀ। ਮਤਲਬ ਤੁਹਾਡੀ ਜਿਹੜੀ ਪੂਰੀ ਮਹਾਕਾਵ ਹੈ ਉਹ ਛੰਦਬੰਦੀ ਦੇ ਵਿੱਚ ਹੈ।
ਛੰਦਬੰਦੀ ਦੇ ਵਿੱਚ ਆ ਜੀ।
ਅੱਛਾ, ਛੰਦਬੰਦੀ ਤੇ ਆਮ ਸਿੰਪਲ ਭਾਸ਼ਾ ਵਿੱਚ ਥੋੜਾ ਜਿਹਾ ਫਰਕ ਸਾਨੂੰ ਦੱਸ ਦਿਓ ਸਰ।
ਜਿਹੜੀ ਕਵੀਸ਼ਰੀ ਦੇ ਵਿੱਚ ਛੰਦਬੰਦੀ ਕੀਤੀ ਜਾਂਦੀ ਹੈ ਜੀ, ਇਹਦੇ ਚ ਨਾਪ ਤੋਲ ਫਿਰ ਸੋਨਾ ਤੋਲਣ ਵਾਲਾ ਹੁੰਦਾ ਜੀ, ਸੋਨੇ ਦੇ ਤੋਲ ਵਾਲਾ।
ਜੀ। ਹਾਂ
ਇਹ ਨਹੀਂ ਵੀ ਕੋਈ ਉਹ ਚ ਕੱਚੀ ਗੱਲ ਦਿਸੂਗੀ ਜਾਂ ਕੋਈ ਵਜਨ ਵਿਹਾਰ ਉਹਦਾ ਕੱਚਾ ਹੋਊਗਾ, ਉਹ ਕੰਡੇ ਤੇ ਲੱਗ ਜਾਂਦਾ ਜੀ।
ਜੀ,
ਸੋਨਾ ਜਿਵੇਂ ਸੋਨੇ ਵਾਲਾ ਹੁੰਦਾ ਉਹ ਕੰਡਾ ਲੱਗ ਜਾਂਦਾ।
ਜੀ ਜੀ ਜੀ,
ਉਹ ਚ ਸ਼ਬਦ ਕੋਈ ਵੱਧ ਨਹੀਂ ਘੱਟ ਘੱਟ ਨਹੀਂ ਹੋਊਗਾ, ਵੱਧ ਨਹੀਂ ਹੋਊਗਾ। ਜਿਵੇਂ ਕੋਰੜਾ ਛੰਦ ਹੈ, ਜੇ ਇੱਕ ਪੰਕਤੀ ਵਿੱਚ ਤੇਰਾਂ ਅੱਖਰ ਆਉਣਗੇ ਜੀ।
ਓਕੇ।
ਜੇ ਲਗਾ ਮਾਤਰਾ ਸਿਹਾਰੀਆਂ ਬਿਹਾਰੀਆਂ ਵੱਧ ਆ ਗਈਆਂ ਤਾਂ ਬਾਰਾਂ ਰਹਿ ਸਕਦੇ ਨੇ।
ਆਹਾ ਹਾ ਹਾ।
ਜੇ ਮੁਕਤੇ ਵੱਧ ਆ ਗਏ, ਘੱਟ ਆਈਆਂ ਲਗਾ ਮਾਤਰਾ, ਤਾਂ ਤੇਰਾਂ ਦੇ ਚੌਦਾਂ ਹੋ ਸਕਦੇ ਨੇ, ਪੰਦਰਾਂ ਨਹੀਂ ਹੋ ਸਕਦੇ ਜਾਂ ਗਿਆਰਾਂ ਨਹੀਂ ਹੋ ਸਕਦੇ।
ਹਾਂ, ਓਕੇ ਓਕੇ,
ਹਾਂਜੀ ਹਾਂ, ਆਮ ਤੌਰ ਤੇ ਤੇਰਾਂ ਅੱਖਰ ਹੀ ਆਉਣਗੇ ਇੱਕ ਪੰਕਤੀ ਦੇ ਵਿੱਚ।
ਵਾਹ ਜੀ ਵਾਹ।
ਹਾਂਜੀ,
ਪਹਿਲਾ ਤੁਹਾਡਾ ਵਿਸ਼ਾ ਕਿਹੜਾ ਰਹਿ ਚੁੱਕਾ ਹੈ ਭਾਜੀ, ਤੁਸੀਂ ਇਸ ਬਾਰੇ ਦੱਸ ਦਿਓ।
ਪਹਿਲਾਂ ਜਦੋਂ ਭਗਤ ਸਿੰਘ ਨੂੰ ਫਾਂਸੀ ਦੀ ਸਜ਼ਾ ਬੋਲ ਗਈ, ਸੈਂਟਰ ਲਾਹੌਰ ਜੇਲ੍ਹ ਲਾਹੌਰ ਦੇ ਵਿੱਚ ਬੰਦ ਕਰ ਦਿੱਤਾ, ਤਾਂ ਉੱਥੇ ਉਹਨਾਂ ਦੀ ਮੁਲਾਕਾਤ ਬਾਬਾ ਬੋਗਾ ਸਿੰਘ ਭੰਗੀ ਜੀ ਨਾਲ ਹੋਈ। ਉਹਨਾਂ ਦੀ ਜਿਹੜੇ ਆਖਰੀ ਦੋ ਤਿੰਨ ਦਿਨਾਂ ਦੀ ਗੱਲਬਾਤ ਹੈ, ਉਹਦੇ ਉੱਤੇ ਮੈਂ ਲਿਖਿਆ ਜੀ।
ਕਿਸ ਤਰ੍ਹਾਂ ਦੀ ਕੀ ਗੱਲਬਾਤ ਹੋਈ ਸੀ ਉਹਨਾਂ ਦੀ?
ਜਦੋਂ ਬਾਬਾ ਭੰਗੀ ਬੈਰਕ ਦੀ ਸਫਾਈ ਕਰਨ ਆਇਆ ਭਗਤ ਸਿੰਘ ਦੀ ਕੋਠੀ ਦੀ ਸਫਾਈ ਕਰਨ ਆਇਆ, ਗੰਦ ਚੁੱਕਦਾ ਹੁੰਦਾ, ਤਾਂ ਭਗਤ ਸਿੰਘ ਨੂੰ ਉਹਦੇ ਦੇਖ ਕੇ ਵੀ ਕਿੰਨਾ ਸਿਆਣੇ ਉਮਰ ਦਾ ਬੰਦਾ ਹੈ, ਗੰਦ ਚੱਕਦਾ ਹੈ, ਕਿੱਡਾ ਮਹਾਨ ਹੈ ਇਹ।
ਜੀ,
ਜਿਹੜੇ ਗੰਦ ਪਾਉਂਦੇ ਨੇ ਉਹ ਨਹੀਂ ਮਹਾਨ, ਇਹ ਮਹਾਨ ਹੈ ਜਿਹੜਾ ਗੰਦ ਨੂੰ ਸਾਫ਼ ਕਰਦਾ ਹੈ।
ਓਹੋ।
ਤਾਂ ਉਹਨੂੰ ਪਿਆਰ ਆਇਆ ਬਾਬੇ ਭੰਗੀ ਦਾ। ਉਹਨੂੰ ਗਲ ਲਾਉਣ ਲਈ ਜਦੋਂ ਅੱਗੇ ਵਧਿਆ ਤਾਂ ਭੰਗੀ ਬਾਬਾ ਪਿੱਛੇ ਹਟ ਗਿਆ। ਕਹਿੰਦਾ ਨਾ ਉਹ ਹੀਰਿਆ, ਤੂੰ ਸਰਦਾਰਾਂ ਦਾ ਮੁੰਡਾ, ਵੱਡੀਆਂ ਕੋਠੀਆਂ ਕਿਲੇ ਵਰਗੇ ਤੁਹਾਡੇ ਮਹਿਲਾਂ ਵਾਲਿਆਂ ਦਾ, ਮੈਂ ਇੱਕ ਕੁੱਲੀਆਂ 'ਚ ਰਹਿਣ ਵਾਲਾ ਗਰੀਬ ਬੰਦਾ, ਨੀਚ ਜਾਤ ਦਾ ਬੰਦਾ ਮੈਂ, ਮੈਨੂੰ ਨਾ ਮੇਰੇ ਨਾਲ ਲੱਗ ਕੇ ਤੂੰ ਪਿੱਟਿਆ ਜਾਵੇਂਗਾ, ਮੈਨੂੰ ਹੱਥ ਨਾ ਲਾਈਂ। ਭਗਤ ਸਿੰਘ ਕਹਿਣ ਲੱਗਾ, ਬਾਬਾ ਤੂੰ ਕਿਉਂ ਨੀਚ ਹੈ? ਨੀਚ ਤਾਂ ਉਹ ਨੇ ਜਿਹੜੇ ਗੰਦ ਪਾਉਂਦੇ ਨੇ, ਤੂੰ ਤਾਂ ਗੰਦ ਸਾਫ਼ ਕਰਦਾ, ਤੂੰ ਤਾਂ ਮਹਾਨ ਹੈ, ਤੂੰ ਨੀਚ ਨਹੀਂ ਹੈ, ਤੂੰ ਮਹਾਨ ਹੈ। ਤਾਂ ਬਾਬੇ ਨੇ, ਭਗਤ ਸਿੰਘ ਨੇ ਭੰਗੀ ਬਾਬੇ ਦਾ ਹੱਥ ਫੜ ਕੇ ਗਲ ਨਾਲ ਲਾਇਆ। ਕਹਿੰਦਾ ਤੂੰ ਤਾਂ ਮੈਨੂੰ ਮੇਰੀ ਮਾਂ ਵਰਗਾ ਲੱਗਦਾ ਹੈ। ਕਹਿੰਦਾ ਨਿੱਕੇ ਹੁੰਦੇ ਦਾ ਮੇਰੀ ਮਾਂ ਗੰਦ ਸਾਫ਼ ਕਰਦੀ ਹੁੰਦੀ ਸੀ, ਹੁਣ ਤੂੰ ਕਰਦਾ, ਮੇਰੀ ਮਾਂ ਹੈ ਤੂੰ ਤਾਂ, ਮੈਨੂੰ ਤੇਰੇ ਚੋਂ ਆਪਦੀ ਮਾਂ ਦੀਂਦੀ ਹੈ। ਉਹ ਬਾਬਾ ਬੋਗਾ ਸਿੰਘ ਜੀ ਭੰਗੀ ਕਹਿਣ ਲੱਗੇ, ਜਦੋਂ ਤੂੰ ਮੈਨੂੰ ਮਾਂ ਮੰਨਦਾ, ਫਿਰ ਮਾਂ ਦਾ ਵੀ ਕੋਈ ਫਰਜ਼ ਬਣਦਾ ਉਹਦੇ ਪੁੱਤ ਦੀ ਆਖਰੀ ਇੱਛਾ ਤਾਂ ਪੁੱਛੇ ਵੀ ਤੇਰੀ ਆਖਰੀ ਇੱਛਾ ਕੀ ਹੈ, ਮੈਨੂੰ ਉਹ ਦੱਸ। ਤਾਂ ਭਗਤ ਸਿੰਘ ਕਹਿਣ ਸੋਚਣ ਲੱਗਿਆ ਵੀ ਕਿੱਡਾ ਮਹਾਨ ਬੰਦਾ ਇਹ, ਵੀ ਆਖਰੀ ਇੱਛਾ ਪੁੱਛਦਾ ਮੇਰੀ, ਹੋਰ ਕਿਸੇ ਸਰਕਾਰ ਨੇ ਨਹੀਂ ਪੁੱਛੀ, ਕਿਸੇ ਨੇ ਹੋਰ ਨਹੀਂ ਪੁੱਛੀ, ਤੇ ਇਹ ਮੇਰੀ ਆਖਰੀ ਇੱਛਾ ਪੁੱਛ ਸਕਦਾ, ਗਰੀਬ ਬੰਦਾ, ਇਹਦਾ ਮਾਣ ਰੱਖਣ ਲਈ ਹੁਣ ਇਹ ਤੋਂ ਕੀ ਮੰਗਾਂ, ਜਿਹੜਾ ਇਹਨੂੰ ਕੋਈ ਮਿਹਨਤ ਮੁਸ਼ੱਕਤ ਕਰਕੇ ਨਾ ਚੀਜ਼ ਲਿਆਉਣੀ ਪਵੇ ਤੇ ਕੁਛ ਆਪਣਾ ਕੁਛ ਵੇਚਣਾ ਨਾ ਪਵੇ, ਵੀ ਨਾਲੇ ਇਹਦਾ ਮਾਣ ਰਹੇ ਜੇ ਮੈਂ ਇਹੋ ਜਿਹੀ ਚੀਜ਼ ਮੰਗਾਂ।
ਹੂੰ ਹੂੰ
ਤਾਂ ਭਗਤ ਸਿੰਘ ਬਾਬੇ ਭੰਗੀ ਜੀ ਨੂੰ ਕਹਿਣ ਲੱਗੇ, ਕਹਿੰਦਾ ਬਾਬਾ ਜੀ, ਮਾਤਾ ਬੇਬੇ ਕਹਿੰਦਾ ਹੁੰਦਾ ਭਗਤ ਸਿੰਘ ਨੂੰ, ਬੇਬੇ ਕਹਿਣ ਲੱਗ ਗਿਆ। ਕਹਿੰਦਾ ਬੇਬੇ ਜੇ ਤੂੰ ਮੇਰੀ ਆਖਰੀ ਇੱਛਾ ਪੁੱਛਦੀ ਆ, ਆਪਣੇ ਹੱਥਾਂ ਦੀ ਬਣਾਈ ਰੋਟੀ ਛਕਾ ਦੇ ਮੈਨੂੰ।
ਓਹੋ।
ਤੇ ਉਹ ਕਹਿੰਦਾ ਵੀ ਇਹ ਕਿਹੜੀ ਗੱਲ ਹੈ, ਮੈਂ ਬਣਾ ਦੂੰਗਾ, ਕਹਿੰਦਾ ਬਸ ਮੇਰੀ ਆਖਰੀ ਇੱਛਾ ਪੂਰੀ ਹੋ ਗਈ, ਮੈਨੂੰ ਹੋਰ ਕੁਛ ਨਹੀਂ, ਮੇਰੀ ਅਧੂਰੀ ਨਹੀਂ ਰਹੀ ਕੋਈ ਇੱਛਾ, ਤੇਰੇ ਹੱਥਾਂ ਦੀ ਛਕੀ ਪ੍ਰਸ਼ਾਦਾ ਛਕ ਕੇ, ਰੋਟੀ ਛਕ ਕੇ ਇੱਕੋ ਹੀ ਰੋਟੀ ਲਿਆ ਦੇ ਮੈਨੂੰ।
ਹੂੰ।
ਤਾਂ ਜੇਲ੍ਹ ਚੋਂ ਡਿਊਟੀ ਤੋਂ ਫਾਰਗ ਹੋ ਕੇ ਘਰੇ ਜਾਂਦਾ, ਚੁੱਲ੍ਹਾ ਚੌਂਕਾ ਸਾਫ਼ ਕਰਦਾ ਬਾਬਾ ਭੰਗੀ। ਚੁੱਲ੍ਹਾ ਚੌਂਕਾ ਸਾਫ਼ ਕਰਕੇ ਆਟਾ ਗੁੰਨ ਕੇ ਆਪਣੇ ਹੱਥੀਂ ਰੋਟੀ ਪਕਾ ਕੇ ਤਿਆਰ ਕਰ ਲੈਂਦਾ। ਬਾਹਰਲੀ ਰੋਟੀ ਆਉਣੀ ਜੇਲ੍ਹ ਦੇ ਵਿੱਚ ਬੰਦ ਸੀ, ਪਰ ਉਹ ਡੇਲੀ ਆਉਂਦਾ ਕਰਕੇ ਕੁੜਤੇ ਦੇ ਹੇਠ ਦੀ ਲੁਕਾ ਕੇ ਰੋਟੀ ਅੰਦਰ ਡਿਊਟੀ ਤੋਂ ਟਪਾ ਲੈਂਦਾ, ਉਹਦੀ ਤਲਾਸ਼ੀ ਨਹੀਂ ਹੁੰਦੀ ਸੀ।
ਹੂੰ।
ਪਰ ਦੂਸਰੇ ਪਾਸੇ ਚੌਵੀ ਦੀ ਜਗ੍ਹਾ ਚੌਵੀ ਨੂੰ ਫਾਂਸੀ ਦੇਣੀ ਸੀ ਭਗਤ ਸਿੰਘ ਨੂੰ, ਸਰਕਾਰਾਂ ਨੇ ਤੇਈ ਨੂੰ ਹੀ ਫਾਂਸੀ ਦੇਤੀ ਉਹਨੂੰ, ਇੱਕ ਦਿਨ ਪਹਿਲਾਂ ਦੇਤੀ। ਤੇ ਜਦੋਂ ਜਾ ਕੇ ਬੈਰਕ ਦੇਖੀ ਤਾਂ ਬੈਰਕ ਉਹਦੀ ਖਾਲੀ, ਫਾਂਸੀ ਕੋਠੀ ਸੀ ਜਿਹੜੀ ਖਾਲੀ ਪਈ। ਭੁੱਬਾਂ ਮਾਰਦਾ, ਧਾਹਾਂ ਮਾਰਦਾ, ਕੰਧਾਂ ਨਾਲ ਟੱਕਰਾਂ ਮਾਰਦਾ, ਕਹਿੰਦਾ ਤੂੰ ਕਿੱਧਰ ਵਗ ਗਿਆ ਤੇ ਮੇਰੇ ਹੱਥ ਦੀ ਰੋਟੀ ਹੁਣ ਕਿਹਨੂੰ ਖਵਾਵਾਂ ਮੈਂ, ਟੱਕਰਾਂ ਮਾਰਦਾ ਫਿਰਦਾ ਰਹਿੰਦਾ। ਫੇਰ ਮਨ ਕਰੜਾ ਕਰਕੇ ਜਦੋਂ ਦੱਸਿਆ ਮੁਲਾਜ਼ਮਾਂ ਨੇ ਹੋਰ ਦੱਸਿਆ ਵੀ ਉਹਨਾਂ ਦਾ ਉਹਨਾਂ ਨੂੰ ਤਾਂ ਫਾਂਸੀ ਦੇ ਦਿੱਤੀ, ਤਾਂ ਕਹਿੰਦਾ ਹੁਣ ਤੇਰੇ ਵਰਗੇ ਗੱਭਰੂਆਂ ਨੂੰ ਟੋਲ ਕੇ ਇਹ ਰੋਟੀ ਬੁਰਕੀ ਬੁਰਕੀ ਕਰਕੇ ਖਵਾਉਂ, ਜਿੰਦੇ ਇਹ ਰੋਟੀ ਮੇਰੀ ਛਕਣਗੇ ਸਾਰੇ ਭਗਤ ਸਿੰਘ ਹੀ ਬਣ ਜਾਣਗੇ। ਇਹ ਉਹਨਾਂ ਦੀ ਕਹਾਣੀ ਹੈ ਜੀ।
ਅੱਛਾ ਭੈਣ ਜੀ, ਤੁਹਾਡੇ ਪਤੀ ਬਹੁਤ ਵੱਡੇ ਸਾਹਿਤਕਾਰ ਨੇ, ਔਰ ਕਿਸ ਤਰ੍ਹਾਂ ਦਾ ਮਤਲਬ ਇਹਨਾਂ ਦੀ ਲਿਖ ਲਿਖਤ ਜਿਹੜੀ ਹੈ ਕਦੇ ਸੁਣਨੇ ਨੂੰ ਮਿਲੀ ਤੁਹਾਨੂੰ?
ਹਾਂਜੀ। ਹਾਂ ਜੀ, ਸੁਣਾਉਂਦੇ ਨੇਗੇ ਜਦੋਂ ਕੁਛ ਲਿਖਦੇ ਨੇ, ਸੁਣਾਉਂਦੇ ਨੇ ਜੀ।
ਜੀ। ਮਤਲਬ ਕੀ ਲੱਗਦਾ ਕਿ ਵਧੀਆ ਲਿਖਦੇ ਨੇ?
ਨਾ, ਵਧੀਆ ਲਿਖਦੇ ਨੇ ਜੀ।
ਅੱਛਾ, ਇਹਨਾਂ ਨੇ ਭਾਈ ਜੈਤਾ ਜੀ ਦੀ ਜੀਵਨੀ ਲਿਖੀ ਹੈ, ਮਹਾਕਾਵ ਲਿਖਿਆ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ, ਤੇ ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂਜੀ। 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 ਬਹੁਤ ਵਧੀਆ ਜੀ, ਉਹ ਦੇਖ ਸਭ ਨੇ ਬਹੁਤ ਵਧੀਆ ਕਿਤਾਬ ਉਹ ਕਰੀ ਹੈਗੀ।
ਜੀ।
ਅਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ, ਮੇਰੇ ਬੱਚਿਆਂ ਨੂੰ ਵੀ ਬਹੁਤ ਵਧੀਆ ਲੱਗਿਆ ਜੀ।
ਹਾਂ, ਭਵਿੱਖ ਦੇ ਵਿੱਚ ਇਸੇ ਤਰ੍ਹਾਂ ਹੀ ਤੁਹਾਡੀ ਬੜੀ ਤਾਰੀਫ ਕਰਦੇ, ਕਹਿੰਦੇ ਇਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ।
ਹਾਂਜੀ।
ਔਰ ਬੱਚੇ ਪਾਲਣੇ ਨਾਲ ਪਤੀ ਨੂੰ ਲਿਖਤਾਂ ਦੇ ਵਿੱਚ ਲੈ ਕੇ ਜਾਣਾ ਇੱਕ ਚੰਗੀ ਗ੍ਰਹਿਣੀ ਹੀ ਕਰ ਸਕਦੀ ਹੈ ਭੈਣ ਜੀ।
ਠੀਕ ਹੈ ਜੀ।
ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ। ਮੰਡੇਰ ਸਾਹਿਬ, ਫਿਰ ਲਿਖਣ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕਿੰਨਾ ਕੁ ਸਹਿਯੋਗ ਹੈ?
ਪਰਿਵਾਰਕ ਮੈਂਬਰਾਂ ਦਾ ਸਾਰਾ ਹੀ ਸਹਿਯੋਗ ਹੈ ਜੀ।
ਜੀ।
ਜੇ ਮੈਨੂੰ ਸਮਾਂ ਦਿੰਦੇ ਸੀ ਬੈਠਣ ਦਾ, ਖੜਨ ਦਾ, ਤਾਂ ਮੈਂ ਲਿਖ ਲੈਂਦਾ ਸੀ ਜੀ।
ਜੀ।
ਜੇ ਇਹ ਸਮਾਂ ਨਾ ਦਿੰਦੇ ਹੁੰਦੇ ਫੇਰ ਮੈਂ ਕਿੱਥੋਂ ਲਿਖ ਸਕਦਾ ਸੀ?
ਹੂੰ ਨਹੀਂ, ਇਹ ਵੀ ਤੁਹਾਨੂੰ ਦੇਣ ਆ ਵੀ ਇਹ ਕਾਪੀਆਂ ਕਿਤਾਬਾਂ ਹੀ ਤੁਹਾਨੂੰ ਰੋਟੀ ਰਹਿ ਗਈ, ਇਹ ਵੀ ਤਾਨੇ ਮਿਹਣੇ ਸੁਣਨੇ ਨੂੰ ਮਿਲੇ ਸੀ।
ਇਹਨਾਂ ਦੀ ਦੇਣ ਹੈ ਸਾਰੀ। ਹਾਂ, ਜਦੋਂ ਨਾ ਹੀ ਉੱਠਦਾ, ਕਈ ਵਾਰੀ ਰੋਟੀ ਧਰ ਜਾਂਦੇ ਜਾਂ ਮੈਨੂੰ ਬਾਂਹ ਫੜ ਕੇ ਵੀ ਆਹ ਰੋਟੀ ਪਈ ਆ ਛਕ ਲਈ, ਕਈ ਵਾਰ ਠੰਡੀ ਹੋ ਜਾਂਦੀ।
ਜੀ ਜੀ।
ਚਾਹ ਦਾ ਗਲਾਸ ਧਰ ਜਾਂਦੇ, ਜਦੋਂ ਦੁਬਾਰੇ ਆ ਕੇ ਦੇਖਦੇ ਉਵੇਂ ਜਿਵੇਂ ਪਿਆ ਹੁੰਦਾ, ਫਿਰ ਕਹਿੰਦੇ ਵੀ ਤੈਨੂੰ ਰੋਟੀਆਂ ਇਹ ਕਾਪੀਆਂ ਤੈਨੂੰ ਖਾਣ ਨੂੰ ਦੇਣਗੀਆਂ, ਪਹਿਲਾਂ ਰੋਟੀ ਖਾ ਲੈ, ਚਾਹ ਪੀ ਲੈ, ਫੇਰ ਕਰ।
ਜੀ। ਜੀ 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 ਜੀ। ਅੱਛਾ, ਕਿੰਨੇ ਬੱਚੇ ਨੇ ਤੁਹਾਡੇ ਸਰ?
ਮੇਰੇ ਦੋ ਬੇਟੇ ਨੇ ਜੀ।
ਕੀ ਕਰਦੇ ਨੇ ਉਹ ਬੱਚੇ?
ਵੱਡਾ ਬੇਟਾ ਤਾਂ ਖੇਤੀਬਾੜੀ ਦੀ ਕਰਦਾ ਜੀ, ਇੱਥੇ ਘਰ ਹੀ ਹੈ।
ਜੀ। ਹੂੰ ਹੂੰ।
ਛੋਟਾ ਬੇਟਾ ਚੰਡੀਗੜ੍ਹ ਜੌਬ ਕਰਦਾ।
ਜੌਬ ਕਰਦਾ ਹੈ। ਅੱਛਾ, ਮੈਨੂੰ ਇਹ ਵੀ ਦੱਸੋ ਕਿ ਉਹਨਾਂ ਦੇ ਨਾਮ ਕੀ ਕੀ ਨੇ?
ਵੱਡੇ ਬੇਟੇ ਦਾ ਨਾਮ ਹੈ ਦਲਜੀਤ ਸਿੰਘ, ਉਹ ਨਿਕਨੇਮ ਸੋਨੀ ਕਹਿੰਦੇ ਨੇ ਜੀ ਉਹਨੂੰ।
ਜੀ। ਓਕੇ।
ਛੋਟੇ ਦਾ ਸੁਖਜੀਤ ਸਿੰਘ ਹੈ, ਉਹਨੂੰ ਉਹਦਾ ਨਿਕਨੇਮ ਹੈਪੀ ਹੈ ਜੀ।
ਜੀ। ਹੈਪੀ ਕਹਿੰਦੇ ਤੁਸੀਂ।
ਹਾਂ, ਹੈਪੀ ਕਹਿੰਦੇ।
ਉਹਨਾਂ ਨੂੰ ਵੀ ਕਦੇ ਇਹ ਇਸ ਲਿਖਣ ਦੇ ਸ਼ੌਕ ਨੂੰ ਮਤਲਬ ਕਰਨ ਦੀ ਕੋਸ਼ਿਸ਼ ਕੀਤੀ?
ਛੋਟਾ ਛੋਟਾ ਲਿਖ ਲੈਂਦਾ ਜੀ।
ਅੱਛਾ ਜੀ।
ਹਾਂ, ਛੋਟਾ ਗੀਤ ਲਿਖ ਲੈਂਦਾ।
ਹਾਂ ਹਾਂ।
ਉਹਨੇ ਇੱਕ ਦੋ ਗੀਤ ਵੀ ਆਪਣੇ ਕਿਸਾਨੀ ਧਰਨੇ ਵੇਲੇ ਵੀ ਰਿਕਾਰਡ ਵੀ ਕਰਾਏ ਨੇ ਇੱਕ ਦੋ ਮੁੰਡਿਆਂ ਨੇ ਉਹਦੇ ਗੀਤ, ਇੱਕ ਦੋ ਗੀਤ।
ਅੱਛਾ ਜੀ, ਕਿਆ ਬਾਤ ਹੈ,
ਹਾਂ ਜੀ, ਉਹਨੂੰ ਲੱਗੀ ਹੈ ਚੇਟਕ।
ਚੇਟਕ ਲੱਗੀ ਹੈ।
ਹਾਂਜੀ
ਅੱਛਾ, ਤੁਹਾਡੀ ਇਹ ਜਿਹੜੀ ਤੁਹਾਡੇ ਲਿਖੀ ਹੋਈਆਂ ਕਵਿਤਾਵਾਂ ਨੇ, ਗੀਤ ਨੇ, ਪੂਰੀ ਦੁਨੀਆ ਦੇ ਵਿੱਚ ਬੜੇ ਪਿਆਰ ਤੇ ਸਤਿਕਾਰ ਨਾਲ ਸੁਣਦੇ ਆ, ਤੇ ਤੁਸੀਂ ਕਦੇ ਘਰ ਵੀ ਸੁਣਾਉਣ ਦੀ ਕੋਸ਼ਿਸ਼ ਕੀਤੀ ਕਵੀਸ਼ਰੀ ਵੀ ਮੈਂ ਕੁਛ ਆਹ ਲਿਖਿਆ ਬੱਚਿਓ, ਬਈ ਦੱਸੋ ਇਹਦੇ ਤੁਹਾਨੂੰ ਠੀਕ ਲੱਗਦਾ ਕਿ ਨਹੀਂ?
ਹਾਂਜੀ, ਘਰ ਸੁਣਦੇ ਨੇ ਜੀ।
ਅੱਛਾ, ਬਹੂਆਂ ਨੂੰ ਕਿੰਨਾ ਕੁ ਇੰਟਰਸਟ ਹੈ ਸਰ?
ਹਾਂ, ਘਰ ਸੁਣਦੇ ਨੇ। ਵਧੀਆ ਜੀ, ਸਾਰੇ ਪਰਿਵਾਰ ਨੂੰ ਵਧੀਆ।
ਅੱਛਾ ਅੱਛਾ ਅੱਛਾ, ਸਾਰੇ ਸੁਣਦੇ ਨੇ
ਹਾਂ, ਸਾਰੇ ਸੁਣਦੇ ਨੇ, ਸਾਫ ਸੁਥਰੇ ਸ਼ਬਦ ਹੁੰਦੇ ਨੇ ਜੀ, ਘਰੇਲੂ ਪਰਿਵਾਰਕ ਸੁਣਨ ਵਾਲਾ ਹੁੰਦਾ ਸਾਰਾ ਆਪਣਾ ਘਰ।
ਜੀ। ਹੂੰ। ਸੋ ਮੰਡੇਰ ਸਾਹਿਬ, ਅੱਜ ਤੁਸੀਂ POSU-NAMA ਚੈਨਲ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਇਹੀ ਕਹਿਣਾ ਚਾਹੁੰਦੇ ਆ ਜੀ, ਬੱਚਿਆਂ ਨੂੰ ਸਾਹਿਤ ਨਾਲ ਜੋੜੋ। ਜਿਹੜਾ ਨੈਟ ਹੈ ਇਹਦਾ ਪਤਾ ਨਹੀਂ ਕਦੋਂ ਬੰਦ ਕਰ ਦੇਣ।
ਬਿਲਕੁਲ
ਜਿਹੜਾ ਲੰਮੇ ਸਮੇਂ ਤੱਕ ਜਿਉਂਦਾ ਰੱਖਣ ਵਾਲਾ ਸਾਹਿਤ ਹੀ ਹੈ, ਕਿਤਾਬਾਂ ਹੀ ਨੇ।
ਬਿਲਕੁਲ।
ਇਹ ਕਿਸੇ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਲੰਬੇ ਸਮੇਂ ਤੱਕ ਜਿਉਂਦਾ ਰੱਖਣੀਆਂ, ਤੇ ਨੈਟਾਂ ਨੋਟਾਂ ਦਾ ਤਾਂ ਇਹਨਾਂ ਦਾ ਪਤਾ ਨਹੀਂ ਜੀ ਕਦੋਂ ਬੰਦ ਕਰ ਦੇਣ।
ਹੂੰ, ਪਤਾ ਨਹੀਂ, ਬਿਲਕੁਲ।
ਵੀ ਸਾਹਿਤ ਨਾਲ ਜੁੜੋ, ਬੱਚਿਆਂ ਨੂੰ ਵੀ ਜੋੜੋ, ਆਪ ਵੀ ਜੁੜੋ।
ਪਰ ਕਿਤੇ ਨਾ ਕਿਤੇ ਇਹ ਨਸ਼ਿਆਂ ਦਾ ਦੌਰ ਜਿਹੜਾ ਹੈ ਜ਼ਰੂਰ ਨੌਜਵਾਨ ਪੀੜ੍ਹੀ ਜਿਹੜੀ ਉਸ ਦਾ ਸ਼ਿਕਾਰ ਹੋਈ ਹੈ ਔਰ ਕਾਫੀ ਕੁਝ ਘਟਿਆ ਵੀ ਹੈ। ਉਸ ਬਾਰੇ ਕੀ ਸਾਹਿਤ ਕਿਸ ਤਰ੍ਹਾਂ ਦਾ ਕੰਮ ਕਰਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ?
ਜਦੋਂ ਹੁਣ ਸਭਾਵਾਂ ਦੇ ਵਿੱਚ ਜਾਂਦੇ ਹਾਂ, ਨਸ਼ਿਆਂ ਦੇ ਵਿਰੋਧੀ ਗੀਤ ਗਾਉਣੇ, ਕਵਿਤਾਵਾਂ ਗਾਉਣੀਆਂ, ਬੋਲਣੀਆਂ, ਉਹ ਆਪਣਾ ਕੰਮ ਕਰਦੀਆਂ ਨੇ ਜੀ।
ਹੂੰ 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 ਜੀ।
ਹਾਂ, ਜਿਹੜੇ ਨਵੇਂ ਬੱਚੇ ਜੁੜਦੇ ਨੇ, ਸਾਹਿਤ ਸਭਾਵਾਂ ਨਾਲ ਜੁੜਦੇ ਨੇ, ਉਹ ਕਰਦੇ ਨੇ ਇਸ ਨੂੰ ਅਡਾਪਟ ਕਰ।
ਸੋ ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ, ਮਿਹਰਬਾਨੀ ਜੀ। ਸੋ ਦੋਸਤੋ, ਤੁਹਾਨੂੰ ਇਹ ਪੂਰੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।